ਓਏ ਇਹਨੇ ਆਰਡਰ ਕੀਤੇ ਜੇ। ਓਹੋ ਹੋ, ਇੱਕ ਫਿਰ ਹੁਣ ਲਿਆਈ ਗੱਡੀ 'ਚ।
ਹੂੰ, ਪਤਾ ਕਰਕੇ ਦੱਸਿਓ ਮੈਨੂੰ ਵੀ ਨਾਲੇ।
ਆ ਗਏ ਇੱਕ ਡਾਕਟਰ ਨੂੰ ਫੋਨ ਫੋਨ ਕਰਕੇ ਪੁੱਛ ਮੇਰਾ ਡਾਕਟਰ ਸਾਹਿਬ ਨੂੰ ਪੁੱਛ।
ਕਿਹੜੇ ਮੰਦਰ ਦਾ ਪੁਜਾਰੀ ਆ?
शीतला मंदिर का।
ਸ਼ੀਤਲਾ ਮੰਦਰ ਦਾ ਪੁਜਾਰੀ ਜੀ। ਤੇ ਤੇ ਕਿੱਥੇ ਦਸ ਕੇ ਬਾਰਾਂ ਕਿੰਨੇ ਬੰਦੇ ਹੱਟ ਕੀਤੇ ਆ?
हाँ जी। कितने बंदे?
ਕਿੰਨੇ ਨੂੰ ਮਾਰ ਕੇ ਆਇਆ ਸਾਈਡ?
नीचे दिए, नीचे।
ਕਿੰਨੇ ਨੂੰ ਸਾਈਡ ਮਾਰੀ ਆ?
कितने आदमी कुचले हैं आपने?
कितनी गाड़ी नीचे आई है?
पता नहीं है।
कितनी गाड़ी को तोड़ा है?
एक ही बंदा आया।
एक बंदा आया थी, एक बंदा आ गया
वो साइड हो गया था।
गाड़ियाँ कितनी बजी ने?
गाड़ी कोई बजी नहीं।
नहीं बजी। कहाँ कहाँ रहते हो? कहाँ रहते हो?
ये शीतला में समाज हो गया।
वहाँ पे पुजा- सीता मंदिर क्या लगे हो?
पुजारी हूँ मैं।
पुजारी, सीता मंदिर का पुजारी।
ਇਹਨੂੰ ਪੁਜਾਰੀ ਕਿਹਨੇ ਰੱਖ ਲਿਆ ਤੁਹਾਨੂੰ?
तो आपने नशा नशा किया कोई?
नहीं।
तो क्या खा रहे हो? क्या क्या हो गया जो आपने एक्सीडेंट कर
क्या पी के
घबरा घबरा के बोल रहा हूँ।
घबरा गया बोलता, आपने ब्रेक मारे तो
किस चीज से घबरा गए?
पुलिस में ऊपर चला
ये घबरा गया था।
किस चीज से घबराए गए?
किस चीज से घबरा गया?
मैं हॉर्न बजा रहा था, लेकिन वो बंदा आ गया तो वो घबरा गया मेरे।
पांच गाड़ियों को नुकसान किया, पब्लिक ने आपको घेर लिया।
गाड़ी चलानी जानते नहीं आप?
अगर ना पहुंचते मुलाजिम
गाड़ी नहीं चलानी जानते?
जानता हूँ।
तो फिर कैसे घबरा गए?
अचानक मेरे को घबरा के बोल रहा हूँ ना।
नशा तो आपने
ਜੇ ਨਾ ਤੈਨੂੰ
ਮੇਰਾ ਨਾਮ ਗੁਰਜੀਤ ਸਿੰਘ ਹੈ ਭਾਜੀ। ਅਸੀਂ ਬੱਸ ਸਟੈਂਡ ਦੇ ਲਾਗੇ ਆਪਣਾ ਸਮਾਨ ਖਰੀਦ ਰਹੇ ਸੀਗੇ ਤੇ ਅਸੀਂ ਐਕਚੁਅਲੀ ਸਮਾਨ ਲੈ ਕੇ ਬਸ ਅਜੇ ਸਕੂਟਰੀ ਮੋੜਨ ਹੀ ਲੱਗੇ ਆ। ਮੇਰੀ ਘਰ ਦੀ ਅਜੇ ਪਿੱਛੇ ਬੈਠੀ ਸੀ, ਉਹਨੇ ਦੂਰੋਂ ਵੇਖ ਲਿਆ। ਦੂਰੋਂ ਇੱਕ ਗੱਡੀ ਆ ਰਹੀ ਸੀ, ਬੇਟਾ ਮੇਰਾ ਐਕਟਿਵਾ ਦੇ ਅੱਗੇ ਬੈਠਾ ਸੀਗਾ ਤੇ ਅਸੀਂ ਉਹਨੇ ਦੂਰੋਂ ਚੀਕ ਮਾਰਦੀ ਵੀ ਅੱਗੇ ਵੱਲੋਂ ਦੇਖੋ ਕੀ ਹੋਣ ਡਿਆ ਵਾ। ਮੈਂ ਬੱਚੇ ਆਪਣੇ ਯਕਦਮ ਖਿੱਚ ਲਿਆ ਨੂੰ, ਐਕਟਿਵਾ ਮੇਰੀ ਇਹਦੇ ਅੱਗੇ ਡਿੱਗ ਇਹ ਇਹਨੇ ਨਾਲ ਹੀ ਬੱਚਾ ਇੱਧਰ ਫੇਂਟ ਫੇਂਟ ਵੱਜੀ, ਐਕਟਿਵਾ ਸਾਡੀ ਇਹਦੇ ਨਾਲ ਹੀ ਧੂ ਕੇ ਲੈ ਗਿਆ ਜੀ।
ਲੈ ਗਿਆ ਬੱਚੇ ਨੂੰ ਤੇ।
ਤੇ ਇਸ ਕਰਕੇ ਮੈਂ ਚਾਹੁੰਦਾ ਵੀ ਇਹੋ ਇਹੋ ਜਿਹੇ ਬੰਦੇ ਨੂੰ ਨੱਥ ਪਾਉਣੀ ਚਾਹੀਦੀ ਹੈ। ਮੇਰੇ ਹਿਸਾਬ ਨਾਲ ਨਾ ਮੈਕਸਿਮਮ ਜਿੱਦਾਂ ਮੇਰਾ ਇਰਾਦਾ ਅੱਸੀ ਤੋਂ ਸੌ ਦੇ ਵਿੱਚ ਹੀ ਤੁਸੀਂ ਹਿਸਾਬ ਲਾਓ।
ਜਾਇਜ਼ ਹੈ ਬਾਜ਼ਾਰ ਦੇ ਵਿੱਚ ਇੰਨੀ ਸਪੀਡ ਨਾਲ
ਨਹੀਂ ਭਾਜੀ, ਬਿਲਕੁਲ ਅੱਸੀ ਤੋਂ ਸੌ ਦੇ ਵਿੱਚ ਸਪੀਡ। ਚਲੋ ਬ੍ਰੇਕਾਂ ਵੀ ਜੇ ਫੇਲ ਹੋਈਆਂ ਵਾ, ਮੰਨਦਾ ਵਾ।
ਮੇਰੇ ਤਾਂ ਖੱਬਾ ਹੱਥ ਤੇ ਸੱਜੇ ਹੱਥ।
ਤੁਸੀਂ ਤੁਸੀਂ ਸਪੀਡ ਤੇ ਵੇਖ ਲਓ, ਇਹ ਜਿਹੜਾ ਰੋਡ ਆ ਘੱਟੋ ਘੱਟ ਵੀਹ ਜਾਂ ਤੀਹ ਜਾਂ ਚਾਲੀ ਦਾ ਤੇ ਚਾਲੀ ਲਾ ਲਓ, ਚਾਲੀ ਦੀ ਸਪੀਡ ਤੇ ਆਉਣ ਵਾਲਾ ਰੋਡ ਆ ਜਿਹੜਾ ਤੁਸੀਂ ਸੌ ਦੀ ਸਪੀਡ ਤੇ ਆਉਣ ਡਿਆ ਵਾ। ਇਹਨੇ ਕਿੰਨੀਆਂ ਕਿੰਨੇ ਘਰ ਖਰਾਬ ਕੀਤੇ। ਹੁਣ ਅਸੀਂ ਬੱਸ ਸਟੈਂਡ ਚੌਕੀ ਆਏ ਆ, ਅਸੀਂ ਚਾਹੁੰਦੇ ਵੀ ਇਸ ਬੰਦੇ ਸਖਤ ਕਾਰਵਾਈ ਕੀਤੀ ਜਾਵੇ, ਨਾ ਤੇ ਉਹਨੂੰ ਨੱਥ ਪਵੇ।
ਠੀਕ ਆ, ਉਹ ਗੱਲ ਹੋਰ ਕੋਈ ਨਹੀਂ ਆ। ਬਾਕੀ ਅਸੀਂ ਇਹੋ ਚਾਹੁੰਦੇ ਆ ਕਿ ਜਿਹੜੇ ਵਿਚਾਰੇ ਨੇ ਗਰੀਬਾਂ ਦਾ ਨੁਕਸਾਨ ਹੋਇਆ ਵਾ, ਸਾਰੀ ਭਰਪਾਈ ਕੀਤੀ ਜਾਵੇ। ਤਾਂ ਭਾਈ ਸਾਡੀ ਐਕਟਿਵਾ ਭੱਜੀ ਆ, ਸਾਡੇ ਮੁੰਡੇ ਦੇ ਬਸ ਥੋੜ੍ਹੀਆਂ ਝੀਟਾਂ ਲੱਗੀਆਂ, ਜ਼ਿਆਦਾ ਨੁਕਸਾਨ ਨਹੀਂ ਹੋਇਆ ਸਾਡੇ। ਬਸ ਸਾਡਾ ਬੱਚਾ ਸਾਡਾ ਘਬਰਾ ਗਿਆ ਵਾ, ਕਿਉਂਕਿ ਬੱਚਾ ਸਾਡਾ ਸਾਢੇ ਚਾਰ ਸਾਲ ਦਾ ਸੀਗਾ, ਕਿਉਂਕਿ ਉਹਨੇ ਕਦੀ ਇਤਨਾ ਸੀਨ ਨਹੀਂ ਵੇਖਿਆ। ਇਸ ਕਰਕੇ ਚਲੋ ਅਸੀਂ ਇਹੋ ਚਾਹੁੰਦੇ ਆ ਕਿ ਇਹ ਬੰਦੇ ਨੂੰ ਸਖਤ ਕਾਰਵਾਈ ਕਰੋ ਤੇ ਨੱਥ ਪਾਈ ਜਾਵੇ ਭਾਜੀ। ਮਿਹਰਬਾਨੀ।
ਭਾਜੀ, ਕੀ ਨਾਮ ਤੁਹਾਡਾ?
ਬਲਵਿੰਦਰ ਕੁਮਾਰ ਮੇਰਾ ਨਾਮ।
ਕੀ ਲੱਗਦਾ ਜਿਹੜੇ ਤੁਹਾਡੇ?
ਮੇਰੇ ਬ੍ਰਦਰ ਵੱਡੇ।
ਕੀ ਹੋਇਆ ਜੀ?
ਇਹ ਬ- ਦੁਕਾਨ ਤੋਂ ਆਉਣ ਡਿਆ, ਖਾਦ ਦਾ ਕੰਮ ਹੈ ਸਾਡਾ।
ਹਾਂਜੀ।
ਤੇ ਨਾਲ ਕਾਕਾ ਵਾ ਤੇ ਉਹ ਫਰੂਟ ਲੈਣ ਲੱਗ ਗਿਆ ਤੇ ਇਹਨਾਂ ਨੇ ਸਾਈਡ ਤੇ ਖਿਲਾਰਿਆ ਤੇ ਪੰਜ ਛੇ ਬੰਦੇ, ਛੇ ਸੱਤ ਬੰਦੇ ਦਰ ਗਿਆ, ਉਹ ਕੁਚਲ ਕੇ ਲੰਘ ਗਿਆ ਤੇ ਇੱਕ ਦੇ ਬ੍ਰਦਰ ਦੇ ਦੋਵੇਂ ਚੂਲੇ ਟੁੱਟ ਗਏ, ਇੱਕ ਪੱਟ ਟੁੱਟ ਗਿਆ ਤੇ ਸਿਰ ਦੀ ਸੱਟ ਆਈ ਆ। ਇੱਥੇ ਇਹਨਾਂ ਇਹਨਾਂ ਦਾ ਨਾਮ ਪ੍ਰਵੇਸ਼ ਕੁਮਾਰ ਆ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਬਟਾਲੇ ਧਰਮਪੁਰਾ ਕਲੋਨੀ ਰਹਿਣ ਵਾਲੇ ਆ ਤੇ ਕਿਲਾ ਲਾਲ ਸਿੰਘ ਸਾਡੀਆਂ ਦੁਕਾਨਾਂ ਨੇ ਖਾਦ ਦੀਆਂ।
ਇਹ ਕੰਮ ਤੋਂ ਆ ਰਹੇ?
ਇਹ ਦੁਕਾਨ ਤੋਂ ਆ ਰਹੇ।
ਕੀ ਦੱਸਿਆ ਗਿਆ ਡਾਕਟਰ ਵੱਲੋਂ?
ਡਾਕਟਰ ਨੇ ਦੱਸਿਆ ਵੀ ਦੋਵੇਂ ਚੂਲੇ ਡੈਮੇਜ ਹੋ ਗਏ, ਇੱਕ ਪੱਟ ਟੁੱਟ ਗਿਆ ਤੇ ਸਿਰ ਦੀ ਸੱਟ ਆ। ਅਸੀਂ ਅੰਮ੍ਰਿਤਸਰ ਲੈ ਚੱਲੇ ਆ ਅਮਨਦੀਪ ਦੇ।
ਕੀ ਮੰਗ ਰਿਹਾ ਡਾਕਟਰ ਤੋਂ ਪ੍ਰਸ਼ਾਸਨ?
ਚਲੋ ਤੁਹਾਨੂੰ ਆਪਣਾ ਬ੍ਰਦਰ ਅਸੀਂ ਬਚਾਈਏ, ਅਸੀਂ ਅੰਮ੍ਰਿਤਸਰ ਜਾ ਰਹੇ ਹਾਂ, ਹਲੇ ਇੱਧਰ ਭੱਜੇ ਫਿਰਦੇ ਆ, ਇੱਥੇ ਕੋਈ ਸਾਡੀ ਸੁਣਵਾਈ ਨਹੀਂ ਹੋਈ ਹਾਲੇ ਤੇ।
ਉਹ ਬੰਦਾ ਹੀ ਕਾਹਦੇ ਤੇ ਸੀ?
ਉਹ ਕਾਰ ਤੇ ਹੀ, ਕਾਰ ਆਉਂਦਾ ਵਾ ਤੇ ਉਹ ਤੇ ਪੰਜਾਂ ਛੇਆਂ ਮੋਟਰਸਾਈਕਲ ਨੂੰ ਦਰ ਕੇ ਲੰਘ ਗਿਆ। ਇਹਨਾਂ ਸਾਈਡ ਤੇ ਖਿਲਾਰਿਆ ਸੀ ਮੋਟਰਸਾਈਕਲ ਤੇ, ਬੇਟਾ ਫਰੂਟ ਲੈਣ ਡਿਆ ਸੀ ਤੇ ਖਲੋਤਿਆਂ ਨੂੰ ਕੱਚੇ ਥਾਂ ਤੋਂ ਉਹਨੇ ਚੁੱਕ ਲਿਆ ਇਹਨਾਂ ਨੂੰ ਪੰਜਾਂ ਸੱਤਾਂ ਬੰਦਿਆਂ ਨੂੰ। ਇੱਕ ਲੜਕੀ ਆ ਜਵਾਨ ਬਾਈ ਤੇਈ ਸਾਲ ਦੀ, ਉਹਦੇ ਵੀ ਦੋਵੇਂ ਚੂਲੇ ਟੁੱਟ ਗਏ ਆ।
ਕਿੰਨੇ ਕੁ ਜਣਿਆਂ ਨੂੰ ਪਤਾ ਪਤਾ ਲੱਗਾ, ਕਿੰਨੇ ਜਣਿਆਂ ਨੂੰ ਸੱਟ ਲੱਗੀ?
ਸੱਤ ਜਾਣੇ ਡੈਮੇਜ ਹੋਏ ਆ।
ਸਾਡੇ ਕੋਲ ਇੱਕ ਪੇਸ਼ੈਂਟ ਆਇਆ ਅ, ਸੁਰਿੰਦਰ ਕੁਮਾਰ ਨਾਮ ਦਾ, ਤੇ ਜਿਹੜਾ ਅੱਜ ਐਕਸੀਡੈਂਟ ਦੀ ਜਿਹੜੀ ਇਹ ਹੋਈ ਸੀਗੀ, ਇਨਸੀਡੈਂਟ ਹੋਇਆ ਸੀਗਾ ਬੱਸ ਸਟੈਂਡ ਦੇ ਲਾਗੇ, ਉਸ ਐਕਸੀਡੈਂਟ 'ਚ ਇੱਕ ਪੇਸ਼ੈਂਟ ਇੰਜਰਡ ਆਇਆ ਸੀਗਾ ਜਿਹੜਾ ਹੈਡ ਇੰਜਰੀ ਨਾਲ ਸੀਗਾ ਤੇ ਅ, ਉਹ ਸਾਡੇ ਕੋਲ ਐਡਮਿਸ਼ ਐਡਮਿਟ ਹੋਇਆ ਪੇਸ਼ੈਂਟ।
ਕਿੱਥੇ ਹਾਲਾਤ ਨੇ ਉਹਨਾਂ ਦੇ?
ਪੇਸ਼ੈਂਟ ਅੱਗੇ ਨਾਲੋਂ ਫਰਕ ਆ, ਸਟੇਬਲ ਆ ਕਿ ਹੈ, ਉਹਦਾ ਹੈਡ ਇੰਜਰੀ ਹੈ, ਅੰਡਰ ਆਬਜ਼ਰਵੇਸ਼ਨ ਰੱਖਿਆ ਦਾ। ਉਹਦੇ ਸਿਰ 'ਚ ਸੱਟ ਆਈ ਹੈ, ਥੋੜ੍ਹੀ ਜਿਹੀ ਸਿਰ 'ਚ ਸੱਟ, ਹੈਡ ਇੰਜਰੀ ਹੈ। ਹਾਂਜੀ, ਨਹੀਂ, ਸਟੇਬਲ ਆ ਇਹ ਨਾ, ਹੁਣ ਤੇ ਖਤਰੇ ਤੋਂ ਬਾਹਰ ਹੀ, ਆਊਟ ਆਫ ਡੇਂਜਰ ਹੀ ਹੈ, ਕੋਈ ਇੱਦਾਂ।